2013 ਚ ਇਹਦੇ ਡੈਡੀ ਦੀ ਡੈਥ ਹੋ ਗਈ ਤੇ ਮੁੜ ਕੇ ਪਹਿਲਾਂ ਇਹਦੇ ਤਾਏ ਦੀ ਹੋ ਗਈ, ਫਿਰ ਇਹਦੇ ਡੈਡੀ ਦੀ ਹੋ ਗਈ, ਫਿਰ ਚਾਚੇ ਦੀ ਹੋ ਗਈ, ਬਾਅਦ ਚ ਉਹਦੇ ਚਾਚੀ ਦੀ ਵੀ ਹੋ ਗਈ ਤੇ ਬਾਅਦ ਚ ਬਜ਼ੁਰਗਾਂ ਦੀ, ਮਾਤਾ ਦੇ ਦਾਦੀ ਦਾਦਾ ਉਹਨਾਂ ਦੀ ਮੌਤ ਹੋ ਗਈ। ਇੱਕ ਸਾਲ ਨਹੀਂ ਹੋਇਆ, ਡੇਢ ਕੁ ਸਾਲ ਹੋਇਆ ਵਾ, ਇਹਦੇ ਚਾਚੇ ਦਾ ਪੁੱਤਰ ਸੀ, ਉਹ ਵੀ ਕਰੇਨ ਚਲਾਉਂਦਾ ਸੀ, ਉਹ ਅੰਬਾਲੇ, ਉਹ ਵੀ ਉੱਥੇ ਇੱਦਾਂ ਹੀ ਅਚਨਚੇਤ ਹੀ ਮੌਤ ਹੋਈ। ਤੇ ਹੁਣ ਅਜੇ ਸਾਲ ਡੇਢ ਦੋ ਹੋਈ ਤੇ ਹੁਣ ਆਹ ਜਿਹੜੀ ਸੱਟ ਪੈ ਗਈ ਹੈ, ਬਹੁਤ ਵੱਡੀ ਸੱਟ ਪਈ ਆ, ਜਿਹਦਾ ਅਸੀਂ ਆਪਣੇ ਮੂੰਹ ਬਿਆਨ ਨਹੀਂ ਕੋਈ ਕਰਨ ਜੋਗਾ ਨਹੀਂ, ਨਾ ਅਸੀਂ ਇਹਨੂੰ ਕੋਈ ਹੌਸਲਾ ਦੇਣ ਜੋਗੇ ਹਾਂ ਵੀ ਕਾਹਦੇ ਆਸਰੇ ਇਹਨੂੰ ਹੌਸਲਾ ਦੇਈਏ। ਬਾਕੀ ਅਸੀਂ ਸਰਕਾਰ ਕੋਲ, ਪੰਜਾਬ ਸਰਕਾਰ ਕੋਲ, ਸੈਂਟਰ ਸਰਕਾਰ ਕੋਲ ਤੇ ਲੋਕ ਭਲਾਈ ਸੰਸਥਾ ਤੋਂ ਬੇਨਤੀ ਕਰਨੇ ਉਹਨਾਂ ਨੂੰ ਹੱਥ ਜੋੜ ਕੇ ਵੀ ਕੋਈ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ। ਇਹ ਆਰਥਿਕ ਪੱਖੋਂ ਬਹੁਤ ਗਰੀਬ ਪਰਿਵਾਰ ਆ। ਜਿਹੜੀ ਇੱਕ ਕਿੱਲਾ ਪੈਲੀ ਹੈ, ਇੱਕ ਕਿੱਲੇ 'ਚ ਤੁਹਾਨੂੰ ਪਤਾ ਰੋਟੀ ਵੀ ਨਹੀਂ ਚੱਲਦੀ। ਤੇ ਪਤਾ ਨਹੀਂ ਇਹ ਕਿਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੇ।
ਬੇਟਾ ਕਰਜ਼ਾ ਚੁੱਕ ਕੇ ਬਾਹਰ ਭੇਜਿਆ ਸੀ?
ਹਾਂਜੀ, ਹਾਂਜੀ, ਕਰਜ਼ਾ ਚੁੱਕ ਕੇ ਕੋਈ ਰਿਸ਼ਤੇਦਾਰਾਂ ਕੋਲ ਫੜ ਫੁੜ ਕੇ ਸਾਰਿਆਂ ਮਦਦ ਕੀਤੀ ਥੋੜ੍ਹੀ ਬਹੁਤੀ ਜਿੰਨੀ ਜਿੰਨੀ ਹੋ ਕਰਨ ਯੋਗ ਸੀ। ਤੇ ਉਹ ਇੱਕ ਸਾਲ ਹੋਇਆ ਬਾਹਰ ਗਏ ਨੂੰ, ਸਾਲ ਵੀ ਨਹੀਂ ਹੋਇਆ ਜੇ। ਤੇ ਆਹ ਪਹਿਲੇ 31 ਤਰੀਕ ਨੂੰ ਸਵੇਰੇ 7-8 ਵਜੇ, 8:30 ਵਜੇ ਫੋਨ ਆ ਗਿਆ, ਉਹਦੀ ਡੈਥ ਹੋ ਗਈ ਆ। ਤੇ ਉਦੋਂ ਦੇ ਰੋ ਰੋ ਕੇ ਕਲਾ ਬੁਰਾ ਹਾਲ ਹੋ ਗਿਆ ਪਰਿਵਾਰ ਦਾ ਸਾਰੇ ਦਾ। ਕੋਈ ਕਹਿਣ ਵਾਲੀ ਗੱਲ ਨਹੀਂ ਜੀ, ਹੋਰ ਕੋਈ ਲਫ਼ਜ਼ ਸਾਡੇ ਕੋਲ ਨਹੀਂ ਹੈਗਾ ਜਿਹੜਾ ਅਸੀਂ ਤੇ ਸਰਕਾਰਾਂ ਕੋਲ ਇਹ ਬੇਨਤੀ ਕਰਦਾ, ਲੋਕ ਭਲਾਈ ਸੰਸਥਾ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਸਾਡੇ ਬੱਚੇ ਦੀ ਬਾਹਰੋਂ ਸੰਸਥਾ ਕੋਈ ਮਦਦ ਕਰੇ ਤੇ ਉਹ ਲਾਸ਼ ਇੱਥੇ ਡੈੱਡ ਬੋਡੀ ਆ ਜੇ ਉਹ।
ਮੇਰਾ ਬੇਟਾ ਬਾਹਰ ਵਿਦੇਸ਼ ਵਿੱਚ ਗਿਆ ਹੈ। ਉਹਦੇ ਪਾਪਾ ਦੀ ਡੈਥ ਹੋ ਗਈ, ਛੋਟਾ ਸੀ ਜਦੋਂ ਮੈਂ, ਉਹਦੇ ਪਾਪਾ ਦੀ ਡੈਥ ਹੋ ਗਈ। ਬੜੀ ਮੁਸ਼ਕਲ ਇੱਕ ਕਿੱਲਾ ਜ਼ਮੀਨ ਮੈਂ ਬੜੀ ਮੁਸ਼ਕਲ ਆਪਣੇ ਪੁੱਤ ਨੂੰ ਪਾਲਿਆ, ਫਿਰ ਮੁੜ ਕੇ ਪੜ੍ਹਾਇਆ ਬਹੁਤ ਮੁਸ਼ਕਲ। ਬੈਂਡ ਆ ਕੇ ਬਾਹਰ ਭੇਜਿਆ, ਕਰਜ਼ਾ ਕੁਰਜ਼ਾ ਚੁੱਕ ਕੇ ਮੈਂ ਬਾਹਰ ਭੇਜਿਆ। ਮੇਰਾ ਪੁੱਤ ਬਾਹਰ ਗਿਆ ਉੱਥੇ ਪੜ੍ਹਨ ਵਾਸਤੇ। ਅਜੇ ਇੱਕ ਸਾਲ ਨਹੀਂ ਹੋਇਆ, ਘੱਟ ਇੱਕ ਮਹੀਨਾ ਅਜੇ। ਮੇਰਾ ਪੁੱਤ ਨੂੰ ਪਤਾ ਨਹੀਂ ਰਾਤ ਸੁੱਤਿਆਂ ਕੀ ਹੋ ਗਿਆ, ਸੁੱਤਿਆਂ ਪਤਾ ਨਹੀਂ ਮੈਨੂੰ ਕੀ ਹੋ ਗਿਆ। ਪਹਿਲੋਂ ਗੱਲ ਕੀਤੀ ਮੇਰੇ ਨਾਲ ਸ਼ਨੀਵਾਰ ਸਵੇਰੇ, ਬਹੁਤ ਸੋਹਣੀ ਗੱਲ ਕੀਤੀ। ਬਾਅਦ ਵਿੱਚ ਅਗਲੇ ਦਿਨ ਮੈਂ ਗੱਲ ਕਰਾਂ, ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ। ਰਾਤ ਪਤਾ ਨਹੀਂ ਕੀ ਹੋ ਗਿਆ ਮੇਰੀ ਪੁੱਤੀ ਨੂੰ। ਮੇਰੀ ਗਰੀਬਣੀ ਦੀ ਮਦਦ ਕਰੋ, ਮੇਰਾ ਪੁੱਤ ਆ ਜੇ ਇੱਥੇ। ਹੋਰ ਵੀ ਮੇਰੀ ਕਿਰਪਾ ਮਦਦ ਕਰੋ ਜੋ ਵੀ ਕਰ ਸਕਦੇ ਜੇ।
ਕਿੰਨਾ ਚਿਰ ਹੋ ਗਿਆ?
ਉਹਨੂੰ ਅਜੇ 11 ਕੁ ਮਹੀਨੇ ਹੋ ਗਏ, ਸਾਲ ਪੰਜਵੇਂ ਮਹੀਨੇ ਹੋਣਾ ਵਾ ਸਾਲ 2 ਤਰੀਕ ਨੂੰ। ਉਹਨਾਂ ਇਹੀ ਗੱਲ ਕਹੀ ਆ, ਆਪਣੀ ਡਿਊਟੀ ਤੋਂ ਆਇਆ ਸੀ, 11 ਵਜੇ ਰੋਟੀ ਖਾ ਕੇ ਉਹ ਸੁੱਤਾ ਸੀ ਤੇ ਰਾਜਮਾਂਹ ਭਿਉਂ ਕੇ ਸਵੇਰੇ ਸਬਜ਼ੀ ਬਣਾਉਣੀ ਆ। ਬਾਅਦ ਵਿੱਚ ਸੁੱਤਿਆਂ ਪਤਾ ਨਹੀਂ ਲੱਗਾ ਕੀ ਹੋਇਆ, ਸੁੱਤਿਆਂ ਅਟੈਕ ਹੋ ਗਿਆ।
ਕੀ ਕੰਮ ਕਰਦਾ ਸੀ?
ਉਹ ਤੇ ਕੰਮ ਪਤਾ ਨਹੀਂ ਕਿੱਥੇ ਕਿਤੇ ਲੱਗਾ ਸੀ ਕੰਮ ਤੇ, ਨਾਲ ਫੋਟੋਗ੍ਰਾਫਰੀ ਦਾ ਵੀ ਕਰਦਾ ਸੀ ਕੰਮ ਉੱਥੇ, ਤੇ ਨਾਲ ਹੋਰ ਵੀ ਕੰਮ ਕਰਦਾ ਸੀ ਉਹ। ਤੇ ਮੇਰਾ ਪੁੱਤ ਬੜਾ ਬੀਬਾ ਸੀ, ਨਾਲ ਪੜ੍ਹਾਈ ਵੀ ਕਰਦਾ ਸੀ। ਮੇਰਾ ਕਮਰੇ 'ਚ ਰਾਤ ਸੁੱਤਿਆ ਹੀ ਹੋ ਗਿਆ। ਚੰਗਾ ਭਲਾ ਆਇਆ ਉੱਥੋਂ ਕੰਮ ਤੋਂ, ਆਪਣੇ ਆਣ ਕੇ ਰੋਟੀ ਖਾਧੀ ਆ, 11 ਵਜੇ ਕਹਿੰਦੇ ਸੁੱਤਾ ਵਾ। ਪਤਾ ਨਹੀਂ ਕੀ ਹੋਇਆ, ਇੱਕਦਮ ਕਹਿੰਦੇ ਨੀਲਾ ਹੋ ਗਿਆ, ਮੂੰਹ ਚੋਂ ਝੱਗ ਵਗਣ ਡੈ ਪਈ ਮੇਰੇ ਪੁੱਤ ਦੇ। ਮੈਂ ਸਵੇਰੇ ਫੋਨ ਲਾਵਾਂ, ਮੇਰੇ ਪੁੱਤੀ ਨੇ ਫੋਨ ਨਹੀਂ ਚੁੱਕਿਆ। ਮੈਂ ਫੋਨ ਲਾਈ ਗਈ, ਫਿਰ ਉੱਥੋਂ ਕਿਸੇ ਗੋਰੇ ਨੇ ਫੋਨ ਚੁੱਕਿਆ। ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ, ਮੈਨੂੰ ਸਮਝ ਨਾ ਲੱਗੀ। ਫਿਰ ਪੰਜਾਬੀ ਮੁੰਡੇ ਨੇ ਗੱਲ ਕੀਤੀ, ਉਹਨਾਂ ਕਿਹਾ ਵੀ ਆ ਇੱਦਾਂ ਹੋਇਆ ਵਾ, ਉਹਨਾਂ 11 ਵਜੇ ਆਣ ਕੇ ਰੋਟੀ ਖਾਧੀ ਆ, ਰੋਟੀ ਖਾ ਕੇ ਤੇ ਸੁੱਤਾ ਵਾ। ਤੇ ਉੱਥੇ ਵੀ ਸਬਜ਼ੀ ਸਵੇਰੇ ਬਣਾਉਣ ਵਾਸਤੇ ਰਾਜਮਾਂਹ ਭਿਉਂ ਕੇ ਆਇਆ ਵਾ। ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ। ਉਹਨਾਂ ਵੀ ਸਵੇਰੇ ਹੀ ਵੇਖਿਆ ਜਦੋਂ ਮੈਂ ਫੋਨ ਕਰਨ ਡਈ, ਜਦੋਂ ਫੋਨ ਨਹੀਂ ਉਹਨੇ ਚੁੱਕਿਆ। ਮੇਰੀ ਗਰੀਬਣੀ ਦੀ ਮਦਦ ਕਰੀ ਜੇ, ਮੇਰਾ ਬੱਚਾ ਇੱਥੇ ਆ ਜੇ, ਹੋਰ ਵੀ ਮੇਰੀ ਹੈਲਪ ਕੀਤੀ ਜਾਵੇ, ਮੇਰਾ ਆਸਰਾ ਨਹੀਂ ਗਾ ਕੋਈ ਰਿਹਾ।